ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕਿਆ ਹਾਲ ਚਾਲ? ਪਹੁੰਚ ਗਈ ਸੰਗਤ?
ਹੋਰ ਠੀਕ ਹੈ? ਪਹੁੰਚ ਗਏ ਜੀ, ਪਹੁੰਚ ਗਏ।
क्या बन रहा है?
ਮੈਂ ਬਣਨਾ ਬਣਾਉਣਾ ਕਿਆ ਹੈ, ਮੈਂ ਕਿਹਾ
ਹੂੰ ਮੌਸਮ ਅੱਜ ਕਾਫੀ ਹਵਾ ਚੱਲ ਰਹੀ ਹੈ ਨਾ।
ਹਾਂ, ਬਹੁਤ ਸੋਹਣਾ ਠੰਡਾ ਮੌਸਮ ਹੋ ਰਿਹਾ ਬਾਹਰ ਦਾ।
ਮੌਸਮ ਠੰਡਾ।
ਕੱਲ੍ਹ ਜਿਸ ਹਿਸਾਬ ਗੱਲ garmi ਥੀ ਨਾ, ਉਸ ਹਿਸਾਬ ਗੱਲ ਲੱਗੇ ਰਿਹਾ ਥਾ ਵੀ ਕਿ ਜਾਂ ਤਾਂ ਹਨੇਰੀ ਚਲੇਗੀ, ਠੀਕ ਹੈ, ਜਾਂ ਤਾਂ ਪਵੇਗਾ ਮੀਂਹ।
ਹੂੰ हाँ,
ਪਰ ਕਈ ਜਗ੍ਹਾ ਮੈਨੂੰ ਐ ਲਗਾ ਵੀ ਇਹ ਬਾਰਿਸ਼ ਵਾਕਈ ਹੋਈ ਹੈ।
रात का मौसम काफ़ी ठंडा था। मैं रात बाहर था मैं।
ਠੰਡਾ। ਅੱਛਾ।
तकरीबन ਨੀਅਰ ਅਬਾਊਟ ਬਾਰਾਂ ਵਜੇ ਕੇ ਮੈਂ ਨਿਕਲਾ ਹੋਵਾਂਗਾ ਘਰ ਤੇ ਤੇ ਆਇਆ ਮੈਂ ਪੰਜ ਵਜੇ ਸਵੇਰੇ।
ਹੂੰ, ਠੀਕ ਹੈ।
तो ਮੌਸਮ ਐਨ ਚਿਲਡ ਦਾ।
ਅੱਛਾ।
ਮਤਲਬ ਕਿ ਇਹ ਸੀਗਾ ਕਿ ਇਹ ਫੀਲ ਆਤਾ ਕਿ ਸਰਦੀ ਹੈ, ਕਿਉਂਕਿ ਇੱਕ ਤਾਂ ਕੱਪੜੇ ਆਪਾਂ ਨੇ ਹਾਫ ਬਾਜੂ ਪਾਏ ਵੇ ਤੇ ਲੋਅਰ ਪਾਈ ਵੀ ਤੀ, ਤਾਂ ਮੈਨੂੰ ਪੂਰੀ ਠੰਡ ਲੱਗੀ।
ਹਾਂ। ਹਾਂ।
ਘਰ ਆ ਕੇ ਮੈਂ ਕੰਬਲ ਲੈ ਕੇ ਸੋ ਗਿਆ ਫਿਰ।
ਮੈਂ ਤੈਨੂੰ ਕੱਲ੍ਹ ਕੱਲ੍ਹ ਤੂੰ ਕਹਿ ਰਿਹਾ ਤਾ ਨਾ ਵੀ ਕਿ ਮੌਸਮ ਗੁੰਮ ਹੋ ਰਿਹਾ, ਵੀ ਕਿ ਮੀਂਹ ਪਵੇਗਾ।
ਹੂੰ
ਤੂੰ ਹੀ ਕਹਿ ਰਿਹਾ ਤਾ, ਮੈਨੂੰ ਐਂ ਲੱਗ ਰਿਹਾ ਤਾ ਵੀ ਕਿ ਮੀਂਹ ਨਹੀਂ ਪੈਣੇਗਾ, ਕੱਲੀ ਹਵਾ ਹੀ ਚਲੇਗੀ। ਪਰ ਮੌਸਮ ਪਰ ਉਹ ਕਹਿਣਾ ਉਸਕੇ ਮੌਸਮ ਦਾ ਕੁਛ ਨਹੀਂ ਪਤਾ ਕਦ ਕਰਵਟ ਲੈ ਜਾਏ।
ਹੂੰ
ਇਹ ਵੀ ਠੰਡੀ ਹਵਾ ਤਾਂ ਹੀ ਚੱਲ ਰਹੀ, ਕਿੱਥੇ ਮੀਂਹ ਪਿਆ ਹੁਆ ਹੈ।
ਹਾਂ, ਮੀਂਹ ਪਹਾੜਾਂ 'ਮਾ ਪਿਆ ਬਹੁਤ।
ਹੈ ਨਾ? ਹਾਂ।
ਪਹਾੜਾਂ ਦੇ ਵਿੱਚ ਹਾਲਾਤ ਬਹੁਤ ਖਰਾਬ ਹੋਏ ਵੇ, ਕਈ ਥੋੜ੍ਹੇ ਬੱਦਲ ਫਟੇ ਵੇ ਹੈ।
ਹੈ। ਅੱਛਾ।
ਹਾਂ, ਅਨੰਦ ਪ੍ਰਯਾਗ ਔਰ ਇੱਕ ਦੋ ਹੋਰ ਪਤਾ ਨਹੀਂ ਕਿਹੜੀ ਡੈਸਟੀਨੇਸ਼ਨ ਸੀ, ਉੱਥੇ ਬੱਦਲ ਫਟੇ ਵੇ ਆ।
ਅੱਛਾ।
ਜਦ ਕਿ ਹਲੇ ਬੱਦਲ ਫਟਣੇ ਵਾਲਾ ਮੌਸਮ ਹੀ ਨਹੀਂ ਹੈ ਬਰਸਾਤ ਵਾਲਾ।
ਹੈ ਹੀ ਨਹੀਂ ਬਿਲਕੁਲ ਯਾਰ। ਜਿਸ ਤਰ੍ਹਾਂ ਦਾ ਮੌਸਮ ਹੋ ਰਿਹਾ, ਇਸ ਮੌਸਮ में तो ਨੀਰੀ garmi ਪੈਣੀ ਚਾਹੀਦੀ ਹੈ।
Garmi ਨੰਬਰ ਦੋ, ਕਿਉਂਕਿ ਹਲੇ ਬਰਸਾਤ ਦਾ ਮੌਸਮ ਆਇਆ ਨਹੀਂ ਪਹਾੜਾਂ ਵਾਸਤੇ।
ਹਾਂ।
ਪਹਾੜਾਂ ਮਾ ਬਰਸਾਤ ਦਾ ਮੌਸਮ ਆ ਛੇਵੇਂ ਮਹੀਨੇ ਵਿੱਚ, ਤੇ ਬੱਦਲ ਬੱਦਲ ਹੁਣੇ ਫਟਣ ਲੱਗ ਗਏ ਤਾਂ ਆने ਵਾਲੇ ਟਾਈਮ 'ਮਾ ਕਿਆ ਹੋਏਗਾ?
ਅੱਛਾ, ਹਾਂ, ਜੂਨ ਦੇ ਬਾਅਦ ਆਣੇ ਵਾਲੇ ਟਾਈਮ ਤਬਾਹੀ ਮਚੇਗੀ।
ਯੋ ਚੀਜ਼ ਹੈ।
ਹੂੰ।
ਲੱਗ ਰਿਹਾ ਕੈਮਰਾ ਲੈਣੇ ਦਾ ਮੂਡ ਬਣ ਰਿਹਾ ਪ੍ਰਧਾਨ ਦਾ।
ਯੋ ਹੈਗਾ ਇੰਸਟਾ ਤਿੰਨ ਸੌ ਸੱਠ ਡਿਗਰੀ ਏਸ ਪ੍ਰੋ ਟੂ ਹੈ, ਯੋ ਨਵਾਂ ਮਾਡਲ ਆਇਆ ਇਨਕਾ ਯੋ।
ਤੇਰੇ ਹਿਸਾਬ ਗੱਲ ਕਿੰਨਾ ਕੁ ਸਹੀ ਰਹੇਗਾ?
ਬਹੁਤ ਵਧੀਆ ਰਹੇਗਾ। ਇਨਮਾ ਤਿੰਨ ਸੌ ਸੱਠ ਡਿਗਰੀ ਐਂਗਲ ਵੀ ਹੈਗਾ, ਐਚ ਡੀ ਆਰ ਵੀ ਹੈਗਾ ਹੈ, ਸਾਰਾ ਸਾਰੇ ਫੰਕਸ਼ਨ ਹੈ ਕੇ ਵਿੱਚ ਉਹਦੇ।
ਯਾਰ ਛੋਟਾ ਕੈਮਰਾ ਯੂਜ਼ ਕਰ ਲਿਆ ਪਹਿਲਾਂ ਆਪਾਂ ਨੇ, ਮੈਨੂੰ ਇਸ ਚੀਜ਼ ਮਾ
ਇਹ ਦੇਖ, ਇਹ ਦੇਖ ਤੇ ਯੂ ਦੇਖ ਤਾਂ ਸਹੀ ਯਾਰ, ਕੈਮਰਾ ਤੇ ਦੇਖ ਦੋ, ਇਹ ਦੇਖ।
ਬਟ ਇਸਕੇ ਵਿੱਚ ਜ਼ੂਮ ਨਹੀਂ ਹੋਏਗਾ, ਦੇਖੀ ਨੂੰ ਜ਼ੂਮਿੰਗ ਨਹੀਂ ਹੋਏਗੀ ਇਸਮੇਂ,
ਯਾਰ ਜ਼ੂਮਿੰਗ ਕਰਕੇ ਆਪਾਂ ਨੇ ਕਰਨਾ ਕਿਆ, ਆਪਣਾ ਤਾਂ ਸਿਰਫ ਜਾਂ ਮੋਟਰਸਾਈਕਲ ਪਰ ਲੱਗੇਗਾ ਜਾਂ ਹੈਲਮਟ ਪਰ ਲੱਗੇਗਾ।
क्योंकि मोटरसाइकिल या हेलमेट हेलमेट पर लाने वाला कैमरा इस टाइम तक हमारे पास अवेलेबल है गया।
ਹਾਂ,
ਆਪਾਂ ਨੂੰ ਜ਼ੂਮ ਵਾਲੇ ਕੈਮਰੇ ਦੀ ਜ਼ਰੂਰਤ ਹੈ ਤਾਂ ਕਿ ਆਪਾਂ ਕਿੱਥੇ ਜਾ ਰਹੇ ਹਾਂ, ਕੋਈ ਵਧੀਆ ਸੀ ਮਤਲਬ ਕਿ ਕੋਈ ਆਪਾਂ ਨੂੰ ਕੋਈ ਵਿਊ ਦਿਖ ਰਿਹਾ, ਕੋਈ ਸਾਈਟ ਦਿਖ ਰਹੀ ਹੈ, ਉਸ ਚੀਜ਼ ਨੂੰ ਆਪਾਂ ਨੇ ਦੂਰ ਤੇ ਕੈਪਚਰ ਕਰਨਾ, ਉਹ ਚੀਜ਼ਾਂ ਨੇ ਇਹ ਉਹ ਕੈਮਰਾ ਨਹੀਂ ਕਰ ਪਾਵੇਗਾ।
ਫਿਰ ਇੱਕ ਹੋਰ ਤੈਨੂੰ ਦਿਖਾਵਾਂ ਮੈਂ,
ਸਮਝ ਰਿਹਾ?
ਫਿਰ ਉਹ ਦੇਖ
How much how much?
Thirty five thousand.
ਬਸ
ਹਾਂ,
ਠੀਕ ਹੈ ਫਿਰ ਤਾਂ
ਮਾਡਲ ਨੰਬਰ ਦੇਖਣਾ ਪੈਣਾ ਵੀ ਇਹ ਪੁਰਾਣਾ ਤਾਂ ਨਹੀਂ ਹੈ।
ਸਰਚਿੰਗ ਦੇਖ, ਮਤਲਬ ਇਸ ਹਾਂ ਇਹ ਕੈਮਰਾ ਮੈਂ ਕਹਿ ਸਕਾਂ ਵੀ ਹਾਂ ਇਹ ਆਪਣੇ ਵਾਸਤੇ ਬੈਨੀਫਿਟ ਹੋ ਸਕਦਾ ਹੈ ਆਉਣੇ ਵਾਲੇ ਟਾਈਮ।
इसमें तेरी फोटो कैप्चर है, वीडियो वगैरह सारा कुछ है इसमें तेरा।
ਚਲੋ ਪ੍ਰਧਾਨ ਸਰਚ ਮਾਰ ਲਈ, ਦੇਖ ਲਈ, ਜੋ ਤੈਨੂੰ ਸਹੀ ਲੱਗੇਗਾ ਆਪਾਂ ਓਕੇ ਦੇਖ ਲੈਂਗੇ, ਕਰ ਲੈਂਗੇ, ਦੇਖੀ ਜਾਏਗਾ, ਠੀਕ ਹੈ।
वैसे यूट्यूब पर पता लग गया क्योंकि अमेज़न या फ्लिपकार्ट पर नहीं पता लगता कि भी यूट्यूब पर जब सर्च करेंगे नवा नवा मॉडल निकल के आ जाएगा।
ਹਾਂ ਮੈਂ ਤਾਂ ਇਹੀ ਕਹਾਂ ਕਿ ਜ਼ੂਮ ਆਉਣਾ ਚਾਹੀਦਾ, ਉਹ ਜ਼ਿਆਦਾ ਬੈਟਰ ਹੈ।
चल ठीक है।
ਉਹ ਬਾਈ ਹਨੇਰੀ ਛੁੱਟ ਗਈ, ਹਨੇਰੀ ਬੜੀ ਤੇਜ਼ ਹਵਾ ਚੱਲ ਰਹੀ। ਸੀਰਤ ਹਵਾ ਚੱਲ ਗਈ, ਹਨੇਰੀ ਚੱਲ ਗਈ, ਹਨੇਰੀ ਹਵਾ ਖੁੱਲ ਗਈ ਅੱਜ। ਮੌਸਮ ਖਰਾਬ ਤਾਂ ਸਵੇਰ ਦਾ ਹੋ ਰਿਹਾ ਥਾ, ਹਵਾ ਇਸ ਟਾਈਮ ਖੁੱਲੀ ਹੈ।
ਇਹ ਮੌਸਮ ਇਹੋ ਜਿਹਾ ਕੱਲ ਹੋ ਰਿਹਾ ਦਾ।
ਯਾਰ ਇਹ ਸਾਲਾ ਫੁੱਦੂ ਸਿਸਟਮ ਹੋ ਰਿਹਾ ਹੈ ਨਾ।
ਹਾਂ, ਇਹੋ ਜਿਹਾ ਮੌਸਮ ਕੱਲ ਹੋ ਰਿਹਾ ਦਾ ਗਹਿਰ ਜੀ ਵਾਲਾ।
ਉਹ ਦੇਖ ਕਿੰਨਾ ਉਧਰ ਉਸ ਸਾਈਡ ਮਿੱਟੇ ਮਿੱਟੂ ਉਗ ਰਿਹਾ ਖੇਤਾਂ ਵਿੱਚ।
ਉਹ ਬੱਦਲ ਦੇਖ ਕਿਸ ਤਰ੍ਹਾਂ ਹੋ ਰਿਹਾ ਬਈ।
ਜਾ ਜਾ ਰਿਹਾ, ਉਹ ਜਾ ਜਾ ਰਿਹਾ।
ਹਾਂ, ਜਹਾਜ਼ ਨਹੀਂ, ਉਹ ਦੇਖ ਚੀ- ਦੋ ਦੋ ਕਾਗੇ ਉੱਡ ਰਹੇ, ਉਹ ਦੇਖ, ਉਹ ਦੇਖ ਬਈ, ਚਿੜੀਆਂ ਬੰਦੀ ਕਾਗੇ ਆ, ਉਹ ਦੇਖ ਉਹ ਜਾ ਰਹੇ ਆ।
ਕਹਿ ਅਖੰਡ ਪਾਠ ਆਰੰਭ ਹੋਏ ਵੇ ਆ ਨਾ,
ਹਾਂ, ਵਿਸਾਖੀ ਅਖੰਡ ਪਾਠ ਆਰੰਭ ਹੋਇਆ ਵਾ ਪਰਸੋਂ ਨੂੰ, ਵਿਸਾਖੀ ਅਖੰਡ ਪਾਠ ਦਾ ਭੋਗ ਪਵੇਗਾ।
ਫਿਰ ਤਾਂ ਜਲੇਬੀ ਬੁੜਕੇਗੀ।
ਕੁਛ ਨਹੀਂ ਕਹਿ ਸਕਦੇ, ਜਲੇਬੀ ਹੋਵੇ, ਖੀਰ ਹੋਵੇ, ਪ੍ਰਸਾਦ ਹੋਵੇ।
ਅੱਛਾ
ਹਾਂ, ਕੁਛ ਨਹੀਂ ਕਹਿ ਸਕਦੇ।
ਖਾ ਲੈਂਗੇ, ਚੱਲ ਜੋ ਵੀ ਹੋਇਆ।
ਹਾਂ ਹਾਂ, ਨਾ ਨਾ ਠੀਕ ਹੈ। ਹੋਰ ਕਿਆ ਆ, ਇੱਧਰ ਨੂੰ ਆਇਆ ਨੀਚੇ ਨੂੰ।
ਇੱਕ ਮਿੰਟ ਹਰਵੀਨ ਬੀਨ ਉੱਥੇ ਜਾਏ ਪੁੱਤ।
ਇੱਕ ਚੀਜ਼ ਹੋਰ ਵੀ ਹੈ ਨਾਲੇ, ਕੱਲ ਤੈਨੂੰ ਐ ਨਹੀਂ ਲੱਗ ਰਿਹਾ ਵੀ ਕਿ ਗਰਮੀ ਜ਼ਿਆਦਾ ਦੀ?
ਹੂੰ ਅੱਜ
ਕੱਲ ਕੱਲ ਕੱਲ
ਕੱਲ ਮੌਸਮ ਠੰਡਾ ਲੱਗਿਆ ਮੈਨੂੰ, ਕਿਉਂਕਿ
ਨਹੀਂ, ਕੱਲ ਗਰਮੀ ਵੀ ਬਹੁਤ ਸੀ ਯਾਰ, ਜਦ ਮੈਂ ਤੇ ਪਾ ਕੇ ਬੈਠਿਆ।
ਅੰਦਰ ਤੋਂ ਲੱਗੇ ਰਹੀ ਥੀ garmi ਤਕਰੀਬਨ।
ਓਏ ਇੰਨੂ ਤਾਂ ਉਹ ਕਰ ਲੈਂਦਾ,
ਕਿਸ ਨੂੰ
ਇਹ ਤਾਂ ਨਾ ਕਰਿਆ ਨਹੀਂ ਉਦੋਂ ਦੇ ਬਾਅਦ
ਟਾਈਮ ਹੀ ਨਹੀਂ ਲੱਗਿਆ ਯਾਰ, ਟਾਈਮ ਹੀ ਨਹੀਂ ਲੱਗਿਆ।
ਹੈ।
ਇਹ ਇਤਨਾ ਹੋ ਜਾਏਗਾ। ਮੈਂ ਕਿਹਾ ਡੰਡਾ ਲਿਆ, ਅੱਜ ਝਾੜਦਾ ਸਾਲੀ ਨੂੰ, ਪਰ ਰਹਿਣ ਦੇ ਹੀ, ਹਵਾ ਚੱਲ ਰਹੀ, ਉਹ ਖਿਲਰ ਜਾਏਗਾ ਸਾਰਾ ਹੈ।
ਖਿਲਰੇਗਾ ਤਾਂ ਕਿਆ ਆਇਓ ਲਿਆ ਮੈਂ ਫਿਰ ਚੱਕ ਡਾਂਗ।
ਡਾਂਗ ਤੋਂ ਪਈ ਆ ਉਰੀ ਤੇ ਉਰੀ ਦੇ ਨੇੜੇ ਤੇ ਮਿਲ ਜੇ ਹੈ।
ਡਾਂਗ ਉੱਤੇ ਡੇਰਾ ਜੱਟ ਦਾ, ਲੈ ਫੜ।
ਇਹ ਚੱਕ ਕੇ ਦੇਖ,
ਫੜ ਇਹਨੂੰ, ਇਹ ਤਾਂ ਬੁੱਧੀਆਂ ਨੇ।
ਉਹ ਕੁਛ ਨਹੀਂ ਹੁੰਦਾ ਯਾਰ
ਲੈ ਫੜ ਫਿਰ, ਲੈ ਫੜ ਇਹਨੂੰ।
ਹੈ। ਇਸੀ ਮੈਂ ਤੇ ਢੂੰਡ ਲੈ ਹੈ, ਦੇਖ ਕੇ ਕੱਢੇ ਰਹੇ ਇਸ ਮਦੇ
ਨੀਚੇ ਤਾਂ ਵੀ ਪਈ ਆ ਯਾਰ।
ਹੈ। ਯਾਰ ਤੈਨੇ ਲੱਕੜੀਆਂ ਵੀ ਨਾ ਉਹੀ ਗੇਰੀ ਵੀ ਆ ਕਕਾਸੀ ਫੁੱਕਣੇ ਫੱਕਣੇ ਤਾਂ ਰੱਖੀ ਵੀ ਨੇ।
ਚੁੱਲ੍ਹਾ ਵਾਲਾ ਭਾਈ ਸਾਹਿਬ।
ਅੱਛਾ, ਚੁੱਲ੍ਹਾ ਵਾਲਾ ਆ, ਪਾਥੀਆਂ ਪੁੱਥੀਆਂ ਵੀ ਰੱਖੀ ਵੀ ਆ।
ਲੱਲੂ ਰਾਮ, ਲੱਲੂ ਰਾਮ ਪਟੇਰੀ।
ਚੱਲ ਤੋ ਕਰ ਇਸ ਨੂੰ ਝਾੜ।
ਇਹ ਤਾਂ ਹਰਵੀਨ, ਤੈਨੂੰ ਮੈਂ ਕਿਆ ਕਿਹਾ ਯਾ?
ਆਹਾ ਹਾ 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 ਹਾ, ਇੱਕ ਹੀ ਗੱਲ ਮੈਂ ਕਹਿੰਦਾ ਫੱਟਾ ਚੱਕ ਲੈ, ਫੱਟਾ ਪਿਆ ਨੀਚੇ। ਉਹ ਰਹਿਣ ਦੇ, ਰਹਿਣ ਦੇ, ਰਹਿਣ ਦੇ, ਫੱਟਾ ਚੱਕ ਲੈ, ਫੱਟਾ ਪਿਆ। ਇੱਕ ਹੀ ਗੱਲ ਨਹੀਂ ਹੋਣੇਗਾ, ਜ਼ਿਆਦਾ ਬੁਆ ਚੱਕ ਲਈ ਦਿੰਦਾ ਯਾਰ, ਭਾਰੀ ਜ਼ਿਆਦਾ ਚੱਕ ਲਿਆ ਦਿੰਦਾ ਉਹ
ਨਾ ਭਾਰੀ ਹੈ ਵੈਸੇ, ਨਿਕਲ ਗਿਆ ਜਿੰਨਾ ਹੈ ਤਾਂ ਉਹ ਨਿਕਲ ਗਿਆ ਇਹ।
ਹੈ। ਅੱਛਾ, ਝਾੜ ਦੇ, ਝਾੜਨ ਦੀ ਇੰਨੀ ਉਹ ਅੰਦਰ ਝਾੜ।
ਯਾ ਸੀਗਾ ਉਹ ਕੀਤਾ, ਉਹਦੇ ਉੱਤੇ ਛਾਲਾਂ ਮਾਰੀਆਂ, ਡੰਡੇ ਨਾਲ ਉਹਨੂੰ ਕੁੱਟਿਆ, ਉਹਦੇ ਵਿੱਚੋਂ ਦਾਣੇ ਕੱਢੇ। ਠੀਕ ਹੈ। ਕਲਰਾ ਸਾਹਿਬ ਨੇ ਮੇਰੀ ਬੜੀ ਬੜੀ ਜ਼ਿਆਦਾ ਹੈਲਪ ਕੀਤੀ। ਜਦੋਂ ਮੈਂ ਡੰਡਾ ਮਾਰਦਾ ਸੀਗਾ, ਕਲਰਾ ਸਾਹਿਬ ਕਹਿੰਦੇ ਸੀਗਾ ਹਾਈ ਸ਼ਾ।
ਤੋ ਇਹ ਰਿਹਾ ਜੀ ਆਪਣਾ ਅੱਜ ਦਾ ਦਿਨ। ਅੱਜ ਕੰਮਕਾਰ 'ਚ ਥੋੜ੍ਹਾ ਉਲਝੇ ਹੋਏ ਸੀਗੇ, ਕੋਈ ਖਤਰਨਾਕ ਰੀਜਨ ਸੀਗਾ ਜਿਸ ਨੂੰ ਅਸੀਂ ਸ਼ੋਅ ਨਹੀਂ ਕਰ ਸਕਦੇ। ਤੋ ਵੀਡੀਓ ਵੀ ਬਹੁਤ ਘੱਟ ਬਣੀ ਹੈ ਸਾਡੇ ਤੋਂ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ 'ਚ ਬਹੁਤ ਹੀ ਵਧੀਆ ਕਨਸੈਪਟ ਦੇ ਨਾਲ। ਉਦੋਂ ਤੱਕ ਦਿਓ ਇਜਾਜ਼ਤ। Thank you so much, bye bye, good bye, tata, see you tomorrow morning.